ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਸੀਸ ਦੀ ਗੁੱਡ ਮਾਰਨਿੰਗ ਹੋਈ ਹੋਈ ਹੈ ਬੈਠਾ। ਉਮੀਦ ਕਰਦੇ ਹਾਂ ਸਭ ਠੀਕ ਹੋਣਗੇ, ਅਸੀਂ ਵੀ ਠੀਕ ਠਾਕ ਸਭ। ਇਹਨੇ ਟੀਵੀ ਦਾ ਵੀ ਦੱਬਤਾ ਬਟਨ ਜਿਹਾ। ਲਓ ਜੀ, ਅੱਜ ਅਜੇ ਹਰਮਨ ਨੇ ਹਰਾ ਚੱਕਣ ਜਾਣਾ। ਹੁਣ ਮੈਸ ਦੇਖ ਕੇ ਆਇਆ ਚੋ ਕੇ, ਅਸੀਂ ਮੱਝ ਲੈਣੀ ਆ। ਆ ਰਹੀ ਆ, ਕਰੇ ਆਇਆ ਸੌਦਾ। ਹੁਣ ਅਸੀਂ ਜਾਵਾਂਗੇ ਖੰਨੇ ਨੂੰ। ਸਿਖਰ ਦੁਪਹਿਰਾ ਹੋ ਗਿਆ ਹੁਣ। ਹੁਣ ਲਿਆਵਾਂਗੇ ਜਿਹੜੀ ਮੱਝ ਲਿਆਂਦੀ ਉਹਦੇ ਵਾਸਤੇ ਸਮਾਨ। ਅਸੀਂ ਇਸ ਦੀ ਸਾਈਕਲ ਵੀ ਠੀਕ ਕਰਾ ਕੇ ਲਿਆਉਣੀ ਆ। ਮੂਹਰਿਓਂ ਨਟ ਜਿਹਾ ਨਿਕਲ ਜਾਂਦਾ ਇੱਕ ਇਹਦਾ। ਜੀ ਹਰਮਨ ਉਹਦੀ ਸਾਈਕਲ ਹੀ ਕਰਾ ਲਿਆ ਠੀਕ। ਉਰੇ ਖੰਨੇ ਅਸੀਂ ਆ ਪਹੁੰਚੇ ਹੁਣ।
ਉੱਧਰ ਰੱਖ ਦੇ ਕਿੰਨੀ ਕੋ।
ਰੋਡ ਹੈ।
ਕਾਲੀ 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 ਸੀਟ ਤੇ ਰੱਖੀ ਹਾਂ, ਉੱਥੇ ਨੀਚੇ ਰੱਖ ਦੇ। ਆਏਗਾ ਨੀਚੇ।
ਹੁਣ ਅਸੀਂ ਇੱਧਰ ਮੁੜ ਪਏ ਸਬਜ਼ੀ ਮੰਡੀ ਕੰਨੀ। ਘੁੰਮਾਂਗੇ ਵੱਡੀ ਸਬਜ਼ੀ ਮੰਡੀ।
ਗਰਮੀ ਬਹੁਤ ਆ, ਬਾਹਰ ਨਿਕਲਣ ਨੂੰ ਤਾਂ ਜੀ ਨਹੀਂ ਕਰਦਾ।
ਬਹੁਤ ਜ਼ਿਆਦਾ ਗਰਮੀ ਆ ਭਾਈ, ਬਹੁਤ ਜ਼ਿਆਦਾ। ਦੇਖ ਤਾਂ ਤੂੰ ਰੇਹੜੀਆਂ ਵਾਲਿਆਂ ਦਾ ਕੀ ਹਾਲ ਆ ਵਿਚਾਰਿਆਂ ਦਾ ਧੁੱਪ 'ਚ। ਹਾਂਜੀ, ਸਬਜ਼ੀ ਮੰਡੀ 'ਚ ਸਾਰੇ ਗੇੜਾ ਦੇਤਾ।
ਲੈ ਲੈ।
ਉਹ ਤਾਂ ਗੱਡੀ ਕੇਲਿਆਂ ਦੀ, ਕੇਲਿਆਂ ਦੀ ਜ਼ਿਆਦੇ ਤਾਂ ਨਾ ਖਰਬੂਜਾ ਰੋ ਪਿਆ।
ਉਹਦਾ ਤੇ ਗੱਡੀ ਲੈਂਦੀ ਆ। ਆ ਆਦੇ ਪਿਆ।
ਹੈਂ?
ਆ ਦੇ।
ਹਾਂ, ਗ੍ਰੇਟ ਉਰੇ ਦੇਖ ਕੇ ਵੀ ਅਚਾਰੀ ਅੰਬ ਮਿਲੂਗਾ। ਲਓ ਜੀ, ਹੁਣ ਹਰਮਨ ਗਿਆ ਇੱਥੋਂ ਖਾਲਸਿਆਂ ਤੋਂ ਖਲ ਲੈਣ, ਨਾਲੇ ਤੇਲ ਸਰ੍ਹੋਂ ਦਾ, ਨਾਲੇ ਖਲਾਂ ਡੰਗਰਾਂ ਨੂੰ ਦਾਣਾ।
ਉਹ ਲੈ ਤੇਰੇ ਨਵੇਂ ਸਟੋਰ ਦੀ ਵੀਡੀਓ ਬਣਾ ਲਈਏ।
ਦਿਓ ਸਮਾਨ ਦਿਓ।
ਹੁਣ ਤਾਂ ਆਪ ਚੱਕਣ ਵਾਲਾ ਕੰਮ ਕਰਤਾ ਤੂੰ, ਹੁਣ ਵੀ ਕਹਿੰਦਾ ਸਮਾਨ ਦੇ ਦੋ।
ਬੈਠਣ ਨੂੰ ਤਾਂ ਕੁਛ ਬਣਾ ਲੈਂਦੇ ਬੁੜੀਆਂ ਵਾਸਤੇ।
ਹੈਗਾ ਵੀ ਬੈਂਚ, ਉਹ ਵੀ ਪਿੱਛੇ ਬੈਂਚ ਲੱਗ ਦੇ।
ਲਓ ਜੀ, ਸਾਡੇ ਸੌਦੇ ਵਾਲਿਆਂ ਨੇ ਨਵਾਂ ਸਟੋਰ ਬਣਾ ਲਿਆ, ਰੈਨੋਵੇਟ ਕਰ ਲਈ, ਦੇਸੀ ਤੋਂ ਮਾਡਰਨ ਹੋ ਗਏ।
ਮੈਨੂੰ ਨਾ ਅਚਾਰ ਦਾ ਸਮਾਨ ਦੇ, ਸੌਂਫ, ਰਾਈ, ਜੀਰਾ, ਸਮਾਨ ਇੱਕ ਹੀ ਬਸ ਦੇ ਦੇ ਮੈਨੂੰ।
ਹੈਲੋ।
ਅੰਬ ਹਜੇ ਮਿਲੇ ਨਹੀਂ ਹੈਗੇ, ਲਿਆਉਣੇ ਨੇ ਸਵੇਰੇ। ਅਚਾਰ ਚਟਣੀ ਦੋਨਾਂ।
ਪਿਸਤਾ ਜੀ।
ਹੁਣ ਹੋ ਗਿਆ ਧਾਰਾਂ ਦਾ ਟਾਈਮ। ਹਰਮਨ ਪਾਉਂਦਾ ਕੱਖ, ਹੁਣ ਚੋਵਾਂਗੇ ਧਾਰਾਂ। ਸਾਡਾ ਸੀਸ ਦੇਖੋ ਬੈਠਾ ਕਿਵੇਂ ਕਰਦਾ ਕੱਟੇ ਨੂੰ। ਕੀ ਹੈ ਸੀਸ ਇਹ? ਹਾਂ, ਕੀ ਆ?
ਨਿਊ ਮੈਂਬਰ।
ਕੀ ਆ ਇਹ? ਕੀ ਦੇਖਦਾ ਸੀਸ? ਲੈ ਆ ਜਾਓ, ਆ ਜਾਓ, ਉਹਨੂੰ ਵੀ ਆ ਜਾਓ, ਆ ਜਾਓ ਕਰਦੀ ਆ ਬੈਠੀ।
ਜੋ ਕਰ ਰਹੀ।
ਹਰਮਨ ਚੋਣ ਲੱਗੇ ਨੇ ਧਾਰ ਹੁਣ ਮੱਝ ਦੀ।
ਮੈਂ ਕੱਟਾ ਜਗਾ ਰਿਹਾ, ਧਾਰ ਹਰਜੀਤ ਨੇ ਚੋਣੀ ਅੱਜ।
ਜੇ ਮੈਥੋਂ ਜੇ ਨਾ ਚੋਈਗੀ।
ਤੁਸੀਂ ਕੋਈ ਨਹੀਂ। ਲਓ ਜੀ, ਹਰਜੀਤ ਚੋਣ ਲੱਗੇ ਨੇ ਧਾਰ ਅੱਜ, ਪਹਿਲੀ ਵਾਰੀ ਚੋ ਰਹੇ ਨੇ ਉਰੇ ਖਟੜੇ ਤਾਂ। ਕਿਵੇਂ ਆ ਧਾਰ?
ਧਾਰ ਤਾਂ ਬੋਲੀ ਹੋ ਗਿਆ।
ਉਰਲੇ ਥਣ ਚੋਂ ਵੀ ਉਹ ਚੁੰਗ ਗਿਆ ਦੁੱਧ।
ਕੋਈ ਨਾ, ਚੱਲ।
ਚੱਲ ਕੋਈ ਨਾ।
ਮੈਂ ਤੁਹਾਨੂੰ ਪਹਿਲਾਂ ਕਹਿੰਦੀ ਸੀਗੀ, ਤੁਸੀਂ ਕਹਿੰਦੇ ਸੀ ਇੱਕ ਉਹ ਕਰਿਆ, ਉਹ ਚੋਂ ਵੀ ਉਹ ਚੁੰਗ ਗਿਆ, ਉਹ ਚੋਂ ਦੁੱਧ ਬਸ ਥੋੜਾ ਜਿਹਾ ਹੀ ਆਇਆ। ਬਸ ਖਾਲੀ ਨੇ ਉਰਲੇ ਥਣ।
ਲਓ ਜੀ, ਜਿਹੜੀ ਅੱਜ ਮੱਝ ਨਵੀਂ ਲਿਆਂਦੀ, ਉਹਦਾ ਦੁੱਧ ਰੱਖਿਆ ਸੀਗਾ, ਹੁਣ ਬਣਾਈ ਆ ਖੀਰ।